ਸਾਧੂ ਮਿਲ ਜੇ ਨਾ ਪੂਰਨ, ਜਿਵੇਂ ਸਾਨੂੰ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਮਿਲੇ। ਮੈਨੂੰ ਉਹ ਯਾਦ ਆਉਂਦਾ ਦਿਨ, ਗੁਰੂ ਅਮਰਦਾਸ ਮਹਾਰਾਜ ਦਾ ਸਥਾਨ ਹੈ, ਜਦੋਂ ਗੁਰੂ ਅੰਗਦ ਦੇਵ ਜੀ ਦੇ ਪੁੱਤਰਾਂ ਨੇ ਗੁਰਗੱਦੀ ਤੇ ਬੈਠੇ ਹੋਏ ਗੁਰੂ ਅਮਰਦਾਸ ਜੀ ਮਹਾਰਾਜ ਦੀ ਵੱਖੀ 'ਚ ਲੱਤ ਮਾਰੀ ਸੀ ਕਿ ਇਹ ਗੱਦੀ ਦੇ ਅਸੀਂ ਵਾਰਸ ਹੈ, ਤੂੰ ਇਸ ਗੱਦੀ ਤੇ ਕੌਣ ਹੁੰਨਾ ਬੈਠਣ ਵਾਲਾ। ਤੇ ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਸਪੁੱਤਰ ਭਾਈ ਦਾਤੂ ਜੀ ਦੇ ਚਰਨ ਫੜ ਲਏ ਤੇ ਕੀ ਆਖਿਆ ਉਹਨਾਂ ਦੇ ਚਰਨਾਂ ਨੂੰ ਇਦਾਂ ਕੀਤਾ, ਕਹਿੰਦੇ ਮੇਰੇ ਬੁੱਢੇ ਹੱਡ, ਤੁਹਾਡਾ ਕੋਮਲ ਸਰੀਰ, ਕਿਤੇ ਬੁੱਢੇ ਹੱਡਾਂ 'ਚ ਵੱਜ ਕੇ ਤੁਹਾਨੂੰ ਸੱਟ ਤਾਂ ਨਹੀਂ ਵੱਜੀ। ਦੇਖੋ ਅੰਤਾਂ ਦੀ ਨਿਮਰਤਾ। ਤੇ ਕਹਿੰਦੇ ਸਾਂਭੋ ਆਪਣੀ ਗੱਦੀ, ਤੁਸੀਂ ਗੁਰੂ ਕੇ ਹੋ, ਤੁਸੀਂ ਗੁਰੂ ਦੀ ਅੰਸ਼ ਹੋ। ਤੇ ਗੁਰੂ ਅਮਰਦਾਸ ਚਲੇ ਗਏ ਬਾਸਰ ਕੇ ਨਗਰ, ਬਾਹਰ-ਬਾਹਰ ਖੇਤਾਂ 'ਚ ਇੱਕ ਕੱਚਾ ਕੋਠਾ, ਜਿਹਦੇ ਬਾਹਰ ਦਰਵਾਜ਼ੇ 'ਚ ਲਿਖ ਦਿੱਤਾ ਜਿਹੜਾ ਇਸ ਦਰਵਾਜ਼ੇ ਨੂੰ ਖੋਲੂ ਉਹ ਸਾਡਾ ਸਿੱਖ ਨਹੀਂ। ਤੇ ਗੁਰੂ ਅਮਰਦਾਸ ਮਹਾਰਾਜ ਅੰਦਰ ਸਮਾਧੀ ਲਾ ਕੇ ਬਹਿ ਗਏ, ਲੁੱਕ ਕੇ ਬਹਿ ਗਏ। ਹੁਣ ਸੰਗਤਾਂ ਵਿਆਕੁਲ ਹੋਈਆਂ ਵੀ ਮਹਾਰਾਜ ਕਿੱਧਰ ਗਏ, ਸੱਚੇ ਪਾਤਸ਼ਾਹ ਦੇ ਦਰਸ਼ਨ ਨਹੀਂ ਹੋ ਰਹੇ। ਤੇ ਸੰਗਤ ਨੇ ਬਾਬਾ ਬੁੱਢਾ ਸਾਹਿਬ ਕੋਲੇ ਬੇਨਤੀ ਕੀਤੀ, ਬਾਬਾ ਜੀ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਵਰ ਹੈ, ਤੇਥੋਂ ਓਹਲੇ ਕਦੇ ਨਾ ਹੋਸਾਂ, ਤੁਹਾਨੂੰ ਪਤਾ ਹੈ ਇਸ ਵੇਲੇ ਗੁਰੂ ਸਾਹਿਬ ਦੀ ਜੋਤ ਕਿੱਥੇ ਹੈ, ਤੇ ਸਾਨੂੰ ਦਰਸ਼ਨ ਕਰਾਓ ਸੱਚੇ ਪਾਤਸ਼ਾਹ ਦੇ। ਬਾਬਾ ਬੁੱਢਾ ਜੀ ਸਭ ਜਾਣਦੇ ਨੇ ਕਿੱਥੇ ਨੇ ਸਤਿਗੁਰੂ, ਆਪਣੇ ਤੇ ਨਹੀਂ ਲਈ। ਕਹਿੰਦੇ ਆ ਗੁਰੂ ਸਾਹਿਬ ਦੀ ਘੋੜੀ ਖੜੀ ਹੈ ਗੁਰੂ ਅਮਰਦਾਸ ਦੀ, ਆਪਾਂ ਇਸ ਘੋੜੀ ਨੂੰ ਮੂਹਰੇ ਲਾ ਲੈਨੇ ਆ, ਜਿੱਥੇ ਘੋੜੀ ਲੈ ਗਈ ਆਪਾਂ ਨੂੰ ਪਤਾ ਲੱਗ ਜਾਏਗਾ ਮਹਾਰਾਜ ਦਾ। ਤੇ ਕਹਿੰਦੇ ਘੋੜੀ ਮੂਹਰੇ ਤੁਰੀ ਜਾਂਦੀ ਹੈ, ਪਿੱਛੇ ਪਿੱਛੇ ਬਾਬਾ ਬੁੱਢਾ ਸਾਹਿਬ ਤੇ ਸੰਗਤਾਂ। ਉਹ ਕੋਠੇ ਕੋਲੇ ਪਹੁੰਚ ਗਈ ਘੋੜੀ, ਜਿਸ ਕੋਠੇ ਦੇ ਦਰਵਾਜ਼ੇ 'ਚ ਲਿਖਿਆ ਜਿਹੜਾ ਇਸ ਦਰਵਾਜ਼ੇ ਨੂੰ ਖੋਲੂ ਉਹ ਸਾਡਾ ਸਿੱਖ ਨਹੀਂ। ਇਹਦਾ ਮਤਲਬ ਸੱਚੇ ਪਾਤਸ਼ਾਹ ਅੰਦਰ ਨੇ। ਤੇ ਹੁਣ ਸੰਗਤ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਬਾਬਾ ਜੀ ਵੀ ਮਹਾਰਾਜ ਨੇ ਤਾਂ ਕਰੜਾ ਬਚਨ ਕਰ ਦਿੱਤਾ ਵੀ ਜਿਹੜਾ ਦਰਵਾਜ਼ਾ ਖੋਲੂ ਸਾਡਾ ਸਿੱਖ ਨਹੀਂ, ਹੁਣ ਕਿਵੇਂ ਕਰੀਏ? ਤੇ ਬਾਬਾ ਬੁੱਢਾ ਸਾਹਿਬ ਕਹਿੰਦੇ ਦਰਵਾਜ਼ਾ ਖੋਲਣ ਨੂੰ ਹੀ ਕਿਹਾ ਨਾ, ਆਪਾਂ ਪਿੱਛੋਂ ਦੀ ਜਾ ਕੇ ਕੰਧ ਨੂੰ ਪਾੜ ਲਾ ਲੈਨੇ ਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੇ ਬਾਬਾ ਜੀ ਨੇ ਸੰਗਤ ਦੇ ਨਾਲ ਜਾ ਕੇ ਉਸ ਕਮਰੇ ਦੇ ਪਿਛਲੀ ਕੰਧ ਨੂੰ ਪਾੜ ਲਾਇਆ ਤੇ ਉਸ ਪਾੜ ਵਿੱਚੋਂ ਬਾਬਾ ਜੀ ਡਰਦੇ ਡਰਦੇ ਅੰਦਰ ਗਏ ਵੀ ਮਹਾਰਾਜ ਪਤਾ ਨਹੀਂ ਕੀ ਬੋਲਣਗੇ। ਤੇ ਜਦੋਂ ਅੰਦਰ ਗਏ ਪਿੱਛੇ ਪਿੱਛੇ ਸੰਗਤ, ਤੇ ਗੁਰੂ ਅਮਰਦਾਸ ਪਿਤਾ ਇੰਨੇ ਖੁਸ਼ ਹੋਏ ਤੇ ਬਾਬਾ ਬੁੱਢਾ ਸਾਹਿਬ ਨੂੰ ਵਰ ਦਿੱਤਾ, ਬਾਬਾ ਤੇਰੇ ਵਰਗੀ ਸਿੱਖੀ ਕੋਈ ਨਹੀਂ ਕਮਾ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤੇਰੇ ਵਰਗੀ ਸਿੱਖੀ ਤੂੰ ਹੀ ਕਮਾ ਸਕਦਾ। ਤੂੰ ਸਾਨੂੰ ਤੇ ਸੰਗਤਾਂ ਦੇ ਮੇਲ ਕਰਾਏ ਐ, ਸਾਡੇ ਵਿਛੋੜੇ ਦੂਰ ਕੀਤੇ, ਸਾਨੂੰ ਮੇਲ ਕਰਾਇਆ ਸੰਗਤਾਂ ਦਾ, ਬੜੇ ਵਰ ਦਿੱਤੇ। ਤੇ ਮਹਾਰਾਜ ਨੇ ਇਹ ਵੀ ਬਚਨ ਕੀਤਾ, ਜਿਹੜਾ ਸ਼ਰਧਾ ਤੇ ਪ੍ਰੇਮ ਨਾਲ ਇਸ ਸੰਨ ਵਿੱਚ ਦੀ ਲੰਘੂਗਾ, ਬਾਬਾ ਜੀ ਕਹਿੰਦੇ ਉਹਦੀ ਚੁਰਾਸੀ ਕੱਟੀ ਜਾਊਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਮੈਨੂੰ ਯਾਦ ਆ, ਅਸੀਂ ਛੋਟੇ ਛੋਟੇ ਸੀਗੇ ਤੇ ਸਾਡੇ ਮਾਲਕ ਬਾਬਾ ਕੁੰਦਨ ਸਿੰਘ ਜੀ ਸਾਰਿਆਂ ਨੂੰ ਸੰਨ ਸਾਹਿਬ ਉਸ ਗੁਰਦੁਆਰੇ ਲੈ ਕੇ ਗਏ ਬਾਸਰ ਕੇ। ਤੇ ਬਾਬਾ ਜੀ ਨੇ ਸਾਰੇ ਬਿੰਗਮਾਂ ਨੂੰ ਆਪ ਵੀ ਪਹਿਲਾਂ ਸਾਰੇ ਵੱਡੇ ਬਿੰਗਮ, ਫਿਰ ਅਸੀਂ ਛੋਟੇ, ਫਿਰ ਸੰਗੀ ਵੀ। ਬਾਬਾ ਜੀ ਕਹਿੰਦੇ ਸੰਨ ਵਿੱਚੋਂ ਲੰਘ ਜੋ, ਕਹਿੰਦੇ ਅੱਜ ਤੁਹਾਡੀ ਚੁਰਾਸੀ ਕੱਟੀ ਜਾਊਗੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸਾਨੂੰ ਤਾਂ ਬਾਬਾ ਜੀ ਦੇ ਬਚਨਾਂ ਤੇ ਭਰੋਸਾ ਹੈ। ਸਾਡੇ ਬਾਬਾ ਜੀ ਜੋ ਬੋਲਦੇ ਸੀ ਉਹ ਬਚਨ ਉਹਨਾਂ ਦੇ ਪੂਰੇ ਹੋਏ। ਜਿਹੜੇ ਜਿਹੜੇ ਬਚਨ ਉਹਨਾਂ ਨੇ ਕਹੇ ਉਹ ਅੱਜ ਵੀ ਪੂਰੇ ਹੋ ਰਹੇ ਆ। ਤਿੰਨ ਕਾਲ ਸੱਤ ਹੈ, ਜਲ ਬਸਤਾ ਗਿਰ ਭਵਰ ਜਾਏਗੋ, ਇੱਕ ਸਾਧ ਬਚਨ ਅਟਲਾਦਾ। ਸਾਧੂ ਦਾ ਬਚਨ ਕਦੇ ਝੂਠਾ ਨਹੀਂ ਹੋ ਸਕਦਾ। ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ।
ਬਿਰਥਾ ਨਾ।